ਲੁਧਿਆਣਾ ਸ਼ਹਿਰ ਦਾ ਸਿਟੀ ਸੈਂਟਰ, ਜੋ ਕਿ ਸਾਢੇ ਚਾਰ ਸੌ ਕਰੋੜ ਰੁਪਏ ਦਾ ਇੱਕ ਅਜਿਹਾ ਪ੍ਰੋਜੈਕਟ ਜੋ ਕਿ ਰੋਜ਼ਗਾਰ ਪੈਦਾ ਕਰਨ, ਨਿਵੇਸ਼ਕਾਂ ਨੂੰ ਆਕਰਸ਼ਿਤ ਕਰਨ ਅਤੇ ਸ਼ਹਿਰ ਦੀ ਪਛਾਣ ਨੂੰ ਮੁੜ ਪਰਿਭਾਸ਼ਿਤ ਕਰਨ ਵਾਲਾ ਸੀ, ਅੱਜ ਨਸ਼ਿਆਂ ਦੇ ਆਦੀ ਲੋਕਾਂ ਦੇ ਲਈ ਇੱਕ ਹੌਟਸਪੌਟ ਬਣ ਕੇ ਰਹਿ ਚੁੱਕਿਆ ਹੈ। ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਤਿਆਰ ਕੀਤਾ ਗਿਆ ਪੱਖੋਵਾਲ ਰੋਡ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪੱਚੀ ਏਕੜ ਦੇ ਵਿੱਚ ਫੈਲਿਆ ਹੋਇਆ ਇਹ ਸਥਾਨ ਅੱਜ ਕੂੜੇ ਅਤੇ ਜੰਗਲੀ ਬਨਸਪਤੀ ਦੇ ਨਾਲ ਭਰ ਚੁੱਕਿਆ ਹੈ। ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਵੱਲੋਂ ਸੁਰੱਖਿਆ ਸ਼ੀਟਾਂ, ਬੈਰੀਕੇਡ ਲਗਾਉਣ ਦੇ ਲਈ ਸਾਢੇ ਛੇ ਲੱਖ ਰੁਪਏ ਦੇ ਟੈਂਡਰ ਜਾਰੀ ਕੀਤੇ ਗਏ ਸੀ। ਬਾਵਜੂਦ ਇਸ ਦੇ ਜ਼ਿਆਦਾਤਰ ਜਾਂ ਤਾਂ ਗਾਇਬ ਹੋ ਚੁੱਕੇ ਨੇ ਜਾਂ ਫਿਰ ਖਰਾਬ ਹੋ ਚੁੱਕੇ ਨੇ, ਜਿਸ ਦੇ ਨਾਲ ਇੱਥੇ ਟੋਏ ਅਤੇ ਜੰਗਾਲ ਲੱਗੇ ਲੋਹੇ ਦੇ ਰੋਡ ਖੁੱਲ ਚੁੱਕੇ ਨੇ। ਇਸ ਪ੍ਰੋਜੈਕਟ ਦੇ ਆਲੇ ਦੁਆਲੇ ਦੀ ਸਥਿਤੀ ਮੌਨਸੂਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਦ ਤੋਂ ਬਦਤਰ ਹੋ ਜਾਂਦੀ ਹੈ। ਹੋਰ ਵੀ ਜ਼ਿਆਦਾ ਇੱਥੇ ਹਾਲਾਤ ਜਿਹੜੇ ਨੇ ਮੌਨਸੂਨ ਦੇ ਵਿੱਚ ਵਿਗੜ ਚੁੱਕੇ ਨੇ। ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਨੇ ਇਸ ਮਾਮਲੇ ਦੇ ਉੱਤੇ ਵਿਚਾਰ ਅਧੀਨ ਹੋਣ ਦੇ ਬਾਵਜੂਦ ਲੁਧਿਆਣਾ ਇੰਪਰੂਵਮੈਂਟ ਟਰਸਟ ਅਤੇ ਉਸਾਰੀ ਫਰਮ ਦੇ ਵਿਚਕਾਰ ਵਿਚੋਲਗੀ ਕਰਨ ਦੀ ਸਰਗਰਮੀ ਦੇ ਨਾਲ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਉਹਨਾਂ ਨੇ ਪੰਜਾਬ ਵਿਧਾਨ ਸਭਾ ਕਮੇਟੀ ਦੇ ਦੌਰੇ ਦੀ ਪ੍ਰਧਾਨਗੀ ਕੀਤੀ ਅਤੇ ਇਸ ਥਾਂ ਨੂੰ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਬਦਲਣ ਦਾ ਪ੍ਰਸਤਾਵ ਵੀ ਰੱਖਿਆ ਗਿਆ ਸੀ, ਪਰ ਉਹਨਾਂ ਦੇ ਦੇਹਾਂਤ ਦੇ ਨਾਲ ਪ੍ਰਸਤਾਵਿਤ ਮੁੜ ਤੋਂ ਰੁਕ ਗਿਆ। ਲੁਧਿਆਣਾ ਦੇ ਵਿੱਚ ਮਾਲਾਂ ਦੀ ਗਿਣਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਉਸ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ। ਫਿਰ ਵੀ ਸ਼ਹਿਰ ਦਾ ਕੇਂਦਰ ਸਿਟੀ ਸੈਂਟਰ, ਜਿਸ ਨੂੰ ਕਦੇ ਇੱਕ ਇਤਿਹਾਸਿਕ ਪ੍ਰੋਜੈਕਟ ਦੇ ਵਜੋਂ ਕਲਪਨਾ ਕੀਤੀ ਗਈ ਸੀ, ਅੱਜ ਖੰਡਰ ਬਣ ਚੁੱਕਿਆ। ਇਹ ਬੁਨਿਆਦੀ ਢਾਂਚੇ ਦੀ ਇੱਕ ਵੱਡੀ ਬਰਬਾਦੀ ਹੋ ਰਹੀ ਹੈ। ਜੇਕਰ ਇਹ ਪ੍ਰੋਜੈਕਟ ਪੂਰਾ ਕੀਤਾ ਜਾਂਦਾ ਤਾਂ ਅੱਜ ਇਹ ਲੁਧਿਆਣਾ ਦੀ ਆਰਥਿਕ ਪ੍ਰੋਫਾਈਲ ਨੂੰ ਉੱਚਾ ਚੁੱਕ ਸਕਦਾ ਸੀ ਅਤੇ ਹਜ਼ਾਰਾਂ ਨੌਕਰੀਆਂ ਇੱਥੇ ਪੈਦਾ ਹੋ ਸਕਦੀਆਂ ਸੀ।